ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ 32 ਸਾਲਾਂ ਤੋਂ ਸਰਕਾਰੀ ਕਰਮਚਾਰੀ, ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿੱਚ ਉਹਨਾਂ ਦੇ ਕੋਰਟ ਕੇਸ ਕਰਕੇ ਦਿਵਾਉਣ ਲਈ ਹਰ ਸੰਭਵ ਯਤਨ ਕਰ ਰਿਹਾ ਹਾਂ। ਇਸ ਲਈ ਮੈਂਨੇ ਕ੍ਰਿਸ਼ਨਾ ਗਰੁੱਪ ਨਾਮ ਦੀ ਇੱਕ ਕੰਸਲਟੈਂਸੀ ਫਰਮ ਬਣਾਈ ਹੋਈ ਹੈ। ਪੰਜਾਬ ਸਰਕਾਰ ਦੇ ਕਰਮਚਾਰੀ ਜਿਨ੍ਹਾਂ ਨੇ 4,9,14 ACP ਦੀ ਥਾਂ ਤੇ 8,16,24,32 ACP ਲਏ ਸਨ, ਜੇਕਰ ਉਹਨਾਂ ਨੂੰ 8,16,24,32 ACP ਦੀ ਥਾਂ ਤੇ ਲੈਣ ਕਾਰਨ ਘਾਟਾ ਪੈਂਦਾ ਹੈ ਤਾਂ ਉਹ 8,16,24,32 ਦੀ ਥਾਂ ਤੇ 4,9,14 ਦੀ ਆਪਸ਼ਨ ਲੈ ਸਕਦੇ। ਇਸ ਸੰਬੰਧੀ CWP number 19637 of 2014 Gurmel Kaur ਅਤੇ ਹੋਰ ਬਨਾਮ ਪੰਜਾਬ ਦਾ ਫੈਸਲਾ 18/8/2017 ਨੂੰ ਹੋ ਚੁੱਕਾ ਹੈ। ਇਸੇ ਤਰ੍ਹਾਂ ਹੀ CWP number 18644 of 2015 Gurmeet Singh ਅਤੇ ਹੋਰ ਬਨਾਮ ਪੰਜਾਬ ਸਰਕਾਰ ਦਾ ਫੈਸਲਾ 11/3/16 ਨੂੰ ਹੋ ਚੁੱਕਾ ਹੈ। ਇਸ ਫੈਸਲੇ ਦੇ ਅਧੀਨ DPI secondary ਨੇ ਇਸ ਫੈਸਲੇ ਦੇ ਅਧੀਨ ਜ਼ਿਲ੍ਹਾ ਸਿੱਖਿਆ ਅਫਸਰ ਪਟਿਆਲਾ ਨੇ 1/6/2016 ਤੋਂ 1-1-6 ਦੀ ਥਾਂ ਤੇ 1/11/6 ਆਪਸ਼ਨ ਲੈਣ ਦੇ ਆਰਡਰ ਕਰ ਦਿੱਤੇ। ਜੋ ਅਧਿਆਪਕ 8,16,24,32 ਦੀ ਥਾਂ ਤੇ 4,9,14 ਆਪਸ਼ਨ ਲੈਣਾ ਚਾਹੁੰਦੇ ਹਨ, ਉਹ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ 90410 13814 ਤੋਂ 19 6 ਲਾਈਨ ਉੱਪਰ ਸੰਪਰਕ।